ਚਾਲੇ ਪਾਤੇ ਆ। ਹੁਣ ਪੈਰ ਜੁੱਤੀ ਨਾ ਮੇਰਾ ਵੀਰ ਪੰਜਾਬੀਓ ਪਾਓ, ਕਿਉਂਕਿ ਮਸਲਾ ਤੁਹਾਡੀ ਹੋਂਦ ਤੇ ਆ ਕੇ ਖੜ ਗਿਆ। ਨਵੇਂ ਨਵੇਂ ਹੁਕਮ, ਨਵੀਆਂ ਨਵੀਆਂ ਨੀਤੀਆਂ, ਨਵੇਂ ਨਵੇਂ ਕਾਨੂੰਨ ਤੁਹਾਨੂੰ ਖਤਮ ਕਰਨ ਲਈ ਆ ਰਹੇ ਆ। ਮੇਰਾ ਵੀਰ, ਬਹੁਤ ਸਥਿਤੀ ਗੰਭੀਰ ਬਣੀ ਹੋਈ ਹੈ। ਆ ਭਾਨਾ ਆਇਆ ਜੀ, ਹਾਲਾਂਕਿ ਟਾਈਫਾਇਡ ਆ, ਭਾਨੇ ਨੂੰ ਬਿਮਾਰ ਸੀਗਾ, ਪਰ ਮੈਂ ਕਿਹਾ ਨਹੀਂ ਕੋਈ ਗੱਲ ਨਹੀਂ। ਜਦੋਂ ਭੀੜ ਪਈ ਹੋਵੇ ਨਾ ਧਰਤੀ ਦੇ ਉੱਤੇ, ਤੇ ਭੀੜ ਪੈਂਦੀ ਆ ਆ ਕੇ ਆਪਦੇ ਲੋਕਾਂ ਦੇ, ਫਿਰ ਤਾਂ ਚਾਹੇ ਬੰਦਾ ਵੱਢਿਆ ਵੀ ਪਿਆ ਹੋਵੇ, ਫਿਰ ਤੁਰਨਾ ਹੀ ਪੈਂਦਾ ਬਾਈ। ਸੋ ਇਹ ਵੀ ਕਹਿੰਦਾ, ਮੈਂ ਕਿਹਾ ਚੱਲਦੇ ਆ ਭਾਨੇ, ਦਿੱਲੀ ਨੂੰ ਚੱਲਦੇ ਆ। ਸੋ ਹੁਣ ਬਾਈ ਦਿੱਲੀ ਅਪੀਲ ਆ ਬਾਈ ਕਿ ਤੁਸੀਂ ਹਰ ਹਾਲ ਦੇ ਵਿੱਚ ਅੱਜ ਰਾਤ ਨੂੰ ਤੇ ਨਹੀਂ ਤੜਕੇ ਸੁਨੇਹਾ ਜਿੱਥੋਂ ਜਿੱਥੋਂ ਆਪਾਂ ਲੰਘਣਾ, ਬੜਾ ਧਮਕਾਇਆ ਜਾ ਰਿਹਾ, ਡਰਾਇਆ ਜਾ ਰਿਹਾ ਜੀ, ਬੈਰੀਕੇਡ ਲਾਤੇ ਜੀ, ਕਿੱਲ ਲਾਤੇ ਜੀ, ਔਰ ਗੈਸ ਛੱਡੀ ਜਾਂਦੇ ਆ ਜੀ, ਉੱਥੇ ਆਹ ਹੋ ਜੂਗਾ। ਕੋਈ ਗੱਲ ਨਹੀਂ, ਆ ਰਹੇ ਆ ਦਿੱਲੀਏ, ਤਿਆਰ ਰਹੀਂ। ਪਹਿਲਾਂ ਵੀ ਕਈ ਵਾਰੀ ਆਏ ਆ ਚੜ੍ਹ ਕੇ ਯੋਧੇ ਤੇ ਤੈਨੂੰ ਫਤਿਹ ਕਰਕੇ ਗਏ ਆ, ਫੇਰ ਆ ਰਹੇ ਆ। ਸੋ ਪੰਜਾਬ ਦੇ ਨੌਜਵਾਨੋ, ਆਪਣੇ ਹੱਕਾਂ ਖਾਤਰ ਜਾਣਾ, ਆਪਣੀ ਹੋਂਦ ਖਾਤਰ, ਆਪਣੀਆਂ ਨਸਲਾਂ ਫਸਲਾਂ, ਆਪਣੇ ਰੁਜ਼ਗਾਰ ਨੂੰ ਬਚਾਉਣ, ਆਪਣੀਆਂ ਜ਼ਮੀਨਾਂ ਨੂੰ ਬਚਾਉਣ ਜਾਣਾ, ਆਪਣੀਆਂ ਨਸਲਾਂ, ਆਪਣੀ ਹੋਂਦ ਨੂੰ, ਆਪਣੀ ਪਛਾਣ ਨੂੰ ਬਚਾਉਣ ਜਾਣਾ। ਸੋ ਬਾਈ ਹੁਣ ਕੱਲ੍ਹ ਨੂੰ ਵੱਡੇ ਪੱਧਰ ਦੇ ਉੱਤੇ ਸਾਡੇ ਬਜ਼ੁਰਗਾਂ ਦੇਖੋ ਫਾਈਲ।